ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ ਨੇਚਰ ਲਵਰਸ, ਵਾਤਾਵਰਨ ਪ੍ਰੇਮੀ ਤੇ ਧਰਤੀ ਮਾਂ ਦੇ ਸੇਵਾਦਾਰ ਪੁੱਤ? ਤੇ ਆਹ ਧਰਤੀ ਮਾਂ ਦੇ ਸੇਵਾਦਾਰ ਪੁੱਤਾਂ ਨੇ ਡੀਐਮ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਜਿਹੜੇ ਬੂਟੇ ਡੇਢ ਸਾਲ ਹੋ ਗਿਆ ਹਨਾ ਸਰ?
ਡੇਢ ਸਾਲ।
ਤੇ ਪ੍ਰੋਫੈਸਰ ਨਿਰਮਲ ਸਿੰਘ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸਾਇੰਸ ਕਾਲਜ ਵਾਲਿਆਂ ਦੇ।
ਤਾਂ
ਤੇ ਇਹ ਡੀਐਮ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਮਿਲ ਕੇ, ਤੇ ਇੱਥੇ ਮੌਂਟੂ ਵੀ ਵੀਰ ਆ ਸਾਡਾ, ਜਿਹੜੇ ਇਹਨਾਂ ਦਰਖਤਾਂ ਦੀ ਸੇਵਾ ਸੰਭਾਲ ਕਰ ਰਹੇ ਆ, ਤੇ ਬਹੁਤ ਸੋਹਣੇ ਸਾਰੇ ਪੌਦੇ ਤੁਸੀਂ ਦੇਖ ਰਹੇ ਹੋ ਵੀ ਚੱਲੇ ਹੋਏ ਹੋ। ਤੇ ਸਰ ਕੀ ਕਹੋਗੇ?
ਬਹੁਤ ਵਧੀਆ ਵੀ ਮਿਹਨਤ ਕੀਤੀ ਮੁੰਡਿਆਂ ਨੇ, ਤੇ ਚਲੋ ਹੋਰ ਵੀ ਹਿੰਮਤ ਕਰਕੇ ਇਹਨਾਂ ਨੂੰ ਹੋਰ ਬੂਟੇ ਵੀ ਲਾਉਣੇ ਚਾਹੀਦੇ ਆ। ਤੇ ਬਾਕੀ ਸਤਪਾਲ ਦਾ ਵੀ ਧੰਨਵਾਦ ਵੀ ਇਹਨਾਂ ਨੇ ਸਾਨੂੰ ਡੌਗਰ ਦਿੱਤਾ ਸੀ, ਟੋਇਟਾ ਤੇ ਇਹੀ ਕੱਢ ਕੇ ਗਏ ਆ, ਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਮੁੰਡਿਆਂ ਰਲ ਮਿਲ ਕੇ, ਤੇ ਆਸ ਕਰਦੇ ਆ ਵੀ ਅੱਗੇ ਫਿਊਚਰ ਦੇ ਵਿੱਚ ਵੀ ਇਹੋ ਜਿਹਾ ਉਪਰਾਲਾ ਕਰਦੇ ਰਹਿਣ ਤੇ ਧਰਤੀ ਮਾਂ ਦੀ ਸੇਵਾ ਕਰਦੇ ਰਹਿਣ।
ਤੇ ਸਰ ਤੁਹਾਡੇ ਜਿਹੜੇ ਸਟੂਡੈਂਟ ਆ, ਤੁਹਾਡੇ ਕੋਲੇ ਬਹੁਤ ਲੋਕ ਜਿਹੜੇ ਬੱਚੇ ਪੜ੍ਹ ਕੇ ਅੱਜ ਅਫਸਰ ਲੱਗੇ ਹੋਏ ਆ, ਉਹਨਾਂ ਨੂੰ ਵੀ ਥੋੜਾ ਜਿਹਾ ਬੇਨਤੀ ਜ਼ਰੂਰ ਹੁਕਮ ਹੀ ਲਾਵੋ, ਬੇਨਤੀ ਕੀ ਕਰਨੀ ਆ, ਬੇਨਤੀ ਤਾਂ ਛੋਟਿਆ।
ਠੀਕ ਹੈ, ਠੀਕ ਹੈ।
ਤੇ
ਚਲੋ ਵੀ ਅਸੀਂ ਜਿੰਨੇ ਕੁ ਮੇਰੇ ਸਟੂਡੈਂਟ ਸੁਣਦੇ ਆ ਇਸ ਟਾਈਮ ਜਾਂ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਜਿਹੜਾ ਵਾਤਾਵਰਨ ਨੂੰ ਬਚਾਈਏ, ਕਿਉਂਕਿ ਪੰਜਾਬ ਦਾ ਟੈਂਪਰੇਚਰ ਤਾਂ ਸਾਰਿਆਂ ਨੂੰ ਪਤਾ ਵੀ ਪੰਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ।
ਹੂੰ
ਤੇ ਤਾਂ ਹੀ ਪੋਸੀਬਲ ਹੈ ਜੇ ਅਸੀਂ ਵੱਧ ਤੋਂ ਵੱਧ ਧਰਤੀ ਮਾਂ ਦੀ ਸੇਵਾ ਕਰਕੇ ਦਰਖਤ ਲਾਈਏ, ਤੇ ਜਿਹੜੀ ਧਰਤੀ ਦੀ ਗਿਣਤੀ ਜਿਹੜੀ ਹੈ ਉਹ ਘੱਟ ਤੋਂ ਘੱਟ ਤੇਤੀ ਪਰਸੈਂਟ ਜਿਹੜੀ ਧਰਤੀ ਜਿਹੜੀ ਹੈ ਉਹ ਦਰਖਤਾਂ ਨਾਲ ਕਵਰ ਹੋਣੀ ਜ਼ਰੂਰੀ ਹੈ। ਤੇ ਆਪਾਂ ਇਹੀ ਸਾਰਿਆਂ ਨੂੰ ਸਾਨੂੰ ਸੁਨੇਹਾ ਦਿੰਦੇ ਆ ਵੀ ਵੱਧ ਤੋਂ ਵੱਧ ਰਲ ਮਿਲ ਕੇ ਆਪਾਂ ਜਿਹੜੇ ਬੂਟੇ ਲਾਈਏ, ਤਾਂ ਕਿ ਜਿਹੜਾ ਹੈਗਾ ਆਪਾਂ ਜਿਹੜਾ ਵਾਤਾਵਰਨ ਵੀ ਬਚਾਈਏ, ਸ਼ੁੱਧ ਆਕਸੀਜਨ ਦਾ ਲੰਗਰ ਵੀ ਸ਼ੁਰੂ ਕਰੀਏ ਤੇ ਜਿਹੜਾ ਹੈਗਾ ਟੈਂਪਰੇਚਰ ਵੀ ਘਟਾਈਏ। ਧੰਨਵਾਦ।
ਧੰਨਵਾਦ ਜੀ। ਉਹ ਬੂਟੇ ਤੁਹਾਨੂੰ ਦਿਖਾਏ ਆ ਹੁਣ, ਉਹ ਹੈਗੇ ਆ ਡੇਢ ਸਾਲ ਪਹਿਲਾਂ ਲੱਗੇ ਹੋਏ ਬੂਟੇ, ਤੇ ਆਹ ਜਿਹੜੇ ਬੂਟੇ ਆ ਇਹ ਆਪਾਂ ਚਾਰ ਕੁ ਮਹੀਨੇ ਪਹਿਲਾਂ ਹੁਣੇ ਹੀ ਲਾਏ ਆ। ਤੇ ਸਾਰੇ ਨੌਜਵਾਨ ਜਿਹੜੇ ਦੋਸਤ ਆ ਉਹਨਾਂ ਸਾਰਿਆਂ ਦਾ ਧੰਨਵਾਦ, ਇਹਨਾਂ ਨੇ ਵੱਖ-ਵੱਖ ਵੈਰਾਈਟੀਆਂ ਦੇ ਇੱਥੇ ਬਹੁਤ ਸੋਹਣੇ ਪੌਦੇ ਲਿਆ ਕੇ ਲਾਏ ਹੋਏ ਨੇ, ਹਰਬਲ ਬੂਟੇ ਲਾਏ ਹੋਏ ਨੇ। ਤੇ ਵੀਰੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਜੇ ਆਪਾਂ ਆਪਣੀ ਮਾਂ ਮਿੱਟੀ ਨੂੰ ਬਚਾਉਣਾ ਵਾ ਤੇ ਕੈਂਸਰ ਦੀ ਟ੍ਰੇਨ ਨੂੰ ਰੋਕਣਾ ਵਾ, ਤੇ ਸਾਰਿਆਂ ਨੂੰ ਜ਼ਰੂਰੀ ਨਹੀਂ ਹੈ ਵੀ ਤੁਸੀਂ ਬਹੁਤੇ ਸਾਰੇ ਜੰਗਲ ਲਾਓ, ਬਹੁਤੇ ਰੁੱਖ ਲਾਓ। ਸੌ ਪੰਜਾਹ ਤਾਂ ਯਾਰ ਆਪਾਂ ਹਰ ਇੱਕ ਬੰਦਾ ਪਾਲ ਹੀ ਸਕਦੇ ਆ ਸਰ।
ਸਵਾਲ ਸਾਹਿਬ ਬਿਲਕੁਲ
ਸੌ ਪੰਜਾਹ ਤਾਂ ਆਪਣੇ ਗਲੀ ਮੁਹੱਲੇ ਆਸੇ-ਪਾਸੇ, ਸ਼ਮਸ਼ਾਨ ਘਾਟ, ਕੋਈ ਸਕੂਲ, ਕਾਲਜ, ਗਰਾਊਂਡ, ਕਿਤੇ ਵੀ ਕੋਈ ਜਗ੍ਹਾ ਗੁਰੂ ਘਰ ਦੀ, ਜਾਂ ਕਿਤੇ ਆਪਣੇ ਆਪਣੇ ਯਾਰ ਖੇਤਾਂ ਦੀਆਂ ਪਹੀਆਂ ਤੇ ਹੀ ਪਾਲ ਸਕਦੇ ਯਾਰ। ਪੰਜਾਹ ਪੰਜਾਹ ਸੌ ਸੌ ਬੂਟਾ ਪਾਲਣ ਦੀ ਆਪਾਂ ਜ਼ਿੰਮੇਵਾਰੀ ਲਈਏ, ਫੇਰ ਹੀ ਗੱਲ ਬਣਨੀ ਆ। ਤੇ ਜੇ ਪੈਂਤੀ ਚਾਲੀ ਸਾਲ ਦੇ ਵਿੱਚ ਆਪਾਂ ਧਰਤੀ ਦਾ ਘਾਣ ਕੀਤਾ ਵਾ, ਤੇ ਉਹਨੂੰ ਸਾਨੂੰ ਦਸ ਪੰਦਰਾਂ ਸਾਲ ਬਚਾਉਣ ਵਾਸਤੇ ਵੀ ਲੱਗਣੇ ਆ।
ਉਹ ਲੱਗਣਾ ਲੱਗਣਾ।
ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਨ੍ਹਾਂ ਨੇ ਸਾਨੂੰ ਪੁੱਛਣਾ ਵਾ ਵੀਰੇ ਵੀ ਤੁਸੀਂ ਕੀ ਕਰਦੇ ਰਹੇ ਜਦੋਂ ਪੰਜਾਬ ਦੀ ਧਰਤੀ ਹੇਠਲਾ ਪਾਣੀ ਮੁੱਕਦਾ ਸੀ, ਉਹ ਮੂਰਖ ਲੋਕ ਕੀ ਕਰਦੇ ਰਹੇ, ਸੁੱਤੇ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਬੇਵਕੂਫਾਂ ਨੂੰ ਵੀ ਪਾਣੀ ਮੁੱਕ ਰਿਹਾ ਵਾ, ਉਹਨਾਂ ਨੇ ਕੋਈ ਉਪਰਾਲਾ ਹੀ ਨਹੀਂ ਕੀਤਾ। ਇਹ ਕਾਊਂਟ ਹੋਣਾ ਤੁਹਾਡਾ ਉਪਰਾਲਾ ਕੀਤਾ ਜਦੋਂ ਪਾਣੀ ਮੁੱਕਣਾ ਵਾ ਜਾਂ ਬਚਾਉਣਾ ਵਾ, ਇਹ ਹੁਣ ਤੁਹਾਡੇ ਹੱਥ ਦੇ ਵਿੱਚ ਆ ਵੀ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਤੋਂ ਸਾਡਾ ਸਮਾਂ ਵਾ, ਅੱਜ ਸਮਾਂ ਸਾਡਾ ਚੱਲ ਰਿਹਾ ਵਾ। ਜਿਹੜਾ ਪਹਿਲਾਂ ਵਾਲਾ ਸਮਾਂ ਸੀ ਉਹ ਵੀ ਗੁਜ਼ਰ ਗਿਆ ਤੇ ਸਮਾਂ ਵੀ ਗੁਜ਼ਰ ਗਿਆ, ਆਉਣ ਵਾਲਾ ਸਮਾਂ ਵੀ ਆਉਣਾ ਵਾ ਤੇ ਲੋਕ ਵੀ ਨਵੇਂ ਆਉਣੇ ਆ। ਸਾਡੇ ਸਮੇਂ ਦੇ ਵਿੱਚ ਜੇ ਧਰਤੀ ਤੇ ਜਿਵੇਂ ਦੇ ਹਾਲਾਤ ਬਣੇ ਆ, ਉਹਦੇ ਜ਼ਿੰਮੇਵਾਰ ਅਸੀਂ ਆ ਤੇ ਸਾਨੂੰ ਜ਼ਿੰਮੇਵਾਰੀ ਆਪਣੀ ਨਿਰਧਾਰਤ ਕਰਨੀ ਪੈਣੀ ਆ। ਤੇ ਸਾਡੇ ਸਮੇਂ ਦੇ ਵਿੱਚ ਅਸੀਂ ਕਿਹੋ ਜਿਹਾ ਕੰਮ ਕਰਨਾ ਵਾ, ਆਉਣ ਵਾਲੀਆਂ ਪੀੜ੍ਹੀਆਂ ਤੋਂ ਕਿਹੋ ਜਿਹੀਆਂ ਗੱਲਾਂ ਸੁਣਨੀਆਂ, ਚੰਗੀਆਂ ਸੁਣਨੀਆਂ। ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਯਾਦ ਕਰਦੇ ਆ ਨਾ ਵੀ ਉਹਦੇ ਰਾਜ ਦੇ ਵਿੱਚ ਉਹਨੇ ਬਾਰਾਂ ਮਿਸਲਾਂ ਨੂੰ ਸੂਰਮੇ ਨੇ ਇਕੱਠਾ ਕਰਕੇ ਇੱਕ ਰਾਜ ਬਣਾਤਾ, ਹਨਾ। ਜੇ ਹੁਣ ਅੱਜ ਦੇ ਸਮੇਂ ਦੇ ਵਿੱਚ ਆਪਾਂ ਪਾਣੀ ਪੰਜਾਹ ਫੁੱਟ ਤੇ ਲੈ ਆਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ ਵੀ ਉਹ ਸਾਡੇ ਵਡੇਰੇ ਸੀਗੇ ਜਿਨ੍ਹਾਂ ਨੇ ਪਾਣੀ ਮੁੱਕ ਚੱਲਿਆ ਸੀਗਾ, ਹਾਲਾਤ ਇਹੋ ਜਿਹੇ ਪੈਦਾ ਕੀਤੇ, ਦਰਖਤ ਲਾ ਲਾ ਕੇ ਪਾਣੀ ਪੰਜਾਹ ਫੁੱਟ ਤੇ ਲਿਆਏ। ਤੇ ਨਹੀਂ ਦੂਜੀ ਪਾਸੇ ਇਹ ਆ ਵੀ ਗਾਲਾਂ ਪੈਣੀਆਂ ਹੀ ਪੈਣੀਆਂ, ਛਿੱਤਰ ਪੈਣੇ ਹੀ ਪੈਣੇ ਆ ਵੀ ਵੀ ਉਹਨਾਂ ਨੂੰ ਪਤਾ ਵੀ ਸੀ, ਕਰ ਕੁਛ ਨਹੀਂ ਸਕੇ। ਮੂਰਖ ਲੋਕ ਐਵੇਂ ਹੀ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਰਹੇ, ਮਾਡਰਨ ਕਹਾਉਂਦੇ ਰਹੇ, ਪਰ ਪਾਣੀ ਮੁਕਾ ਕੇ ਉਹ ਗਏ। ਤੇ ਹੁਣ ਤੁਸੀਂ ਗਾਲਾਂ ਖਾਣੀਆਂ ਕਿ ਵਡਿਆਈ ਲੈਣੀ ਆ, ਇਹ ਹੁਣ ਤੁਹਾਡੇ ਹੱਥ 'ਚ ਆ ਬਾਈ। ਆਪਣੀਆਂ ਤਾਂ ਸਿੱਧੀਆਂ ਹੀ ਆ ਗੱਲਾਂ। ਧੰਨਵਾਦ ਜੀ। ਉਹ ਓਮਵੀਰ ਜੀ, ਇਹ ਤੁਸੀਂ ਡੀਮ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ ਬੂਟਿਆਂ ਦੀਆਂ ਸੇਵਾਵਾਂ ਕਰ ਰਹੇ ਹੋ, ਸੰਭਾਲ ਰਹੇ ਹੋ ਜਿਹੜੇ, ਹਨਾ, ਤੇ ਕੀ ਪ੍ਰੋਬਲਮਾਂ ਤੁਹਾਨੂੰ ਇੱਥੇ ਫੇਸ ਕਰਨੀਆਂ ਪੈਂਦੀਆਂ ਵਾ ਤੇ ਕਿਵੇਂ ਉਹਨਾਂ ਦਾ ਸੋਲੂਸ਼ਨ ਕੀ ਸੋਚਦੇ ਹੋ?
ਹਾਂਜੀ ਹਾਂਜੀ। ਪ੍ਰੋਬਲਮ ਇੱਥੇ ਮੇਨ ਜਿਹੜੀ ਹੁਣ ਦੇਖਣ ਨੂੰ ਆ ਰਹੀ, ਇੱਕ ਤਾਂ ਪ੍ਰੋਬਲਮ ਆ ਰਹੀ ਹੈ ਇੱਥੇ ਪਾਣੀ ਦੀ ਦਿੱਕਤ ਆ। ਪਾਣੀ ਐਕਚੁਅਲੀ ਬੂਟਾ ਇੱਥੇ ਘੱਟੋ ਘੱਟ ਨੀਅਰ ਅਬਾਊਟ ਦੋ ਹਜ਼ਾਰ ਦੇ ਨੇੜੇ ਬੂਟਾ ਲੱਗੂਗਾ।
ਹੂੰ
ਪਾਣੀ ਤੋਂ ਬਿਨਾਂ ਪਲਾਂਟ ਚੱਲਣਾ ਨਹੀਂ, ਪਾਣੀ ਇੱਥੇ ਘੱਟ ਆ। ਦੂਸਰਾ ਵੀ ਮੈਨ ਪਾਵਰ ਘੱਟ ਆ, ਅਸੀਂ ਟੀਮ ਘੱਟ ਆ ਛੋਟੀ ਸਾਡੀ, ਦੋ ਤਿੰਨ ਜਣੇ ਆ ਜਿਹੜੇ ਰੈਗੂਲਰ ਅਸੀਂ ਆ ਰਹੇ ਆ। ਵੀ ਇੱਥੇ ਜਿਸ ਹਿਸਾਬ ਨਾਲ ਪਲਾਂਟ ਲੱਗੇ ਉਸ ਹਿਸਾਬ ਨਾਲ ਇੱਥੇ ਆਪਾਂ ਨੂੰ ਘੱਟੋ ਘੱਟ ਕਿ ਬੰਦੇ ਜੇ ਜ਼ਿਆਦਾ ਹੋਣ ਵੀ ਨੇਚਰ ਲਈ ਤੇ ਈਜ਼ੀ ਆਰਾਮ ਨਾਲ ਕੰਮ ਹੋ ਜਾਊਗਾ।
ਸਰ ਆ ਜਾਓ। ਹੂੰ
ਤੇ ਬਾਕੀ ਤਾਂ ਚੱਲੀ ਜਾਂਦਾ ਠੀਕ ਠਾਕ, ਪਲਾਂਟਸ ਤਾਂ ਮਿਲ ਜਾਂਦੇ ਆ।
ਨਹੀਂ, ਜਿਵੇਂ ਦੋਸਤ ਮਿੱਤਰ ਕਿਉਂ ਨਹੀਂ ਜੁੜ ਰਹੇ? ਵੀ ਤੁਹਾਨੂੰ ਕੀ ਲੱਗਦਾ ਵੀ ਯੰਗ ਯੂਥ ਕਿਉਂ ਇੱਧਰਲੇ ਪਾਸੇ ਨੂੰ ਕਿਉਂ ਨਹੀਂ ਆ ਰਹੇ? ਸਾਹ ਤਾਂ ਸਾਰਿਆਂ ਨੇ ਲੈਣੇ ਆ ਨਾ ਸਰ।
ਹਾਂਜੀ, ਸਾਹ ਤਾਂ ਸਭ ਨੇ
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲੈਣਾ, ਪਰ ਇੰਟਰਸਟ ਹੈ ਜੀ ਆਪਦਾ ਆਪਦਾ।
ਹਾਂ, ਇੰਟਰਸਟ ਨਹੀਂ ਬਣਿਆ ਜੀ ਲੋਕਾਂ ਦਾ।
ਜਿਹਦਾ ਇੰਟਰਸਟ ਉਹ ਆਂਦਾ, ਮੋਸਟ welcome. ਜੇ ਆਂਦਾ ਤਾਂ ਅਸੀਂ ਕਹਿੰਦੇ ਵੀ ਆਓ, ਸਾਰਿਆਂ ਲਈ ਰਲ ਮਿਲ ਕੇ ਹੀ ਆ, ਵੀ ਇਕੱਲਾ ਬੰਦਾ ਤਾਂ ਕੁਝ ਕਰ ਨਹੀਂ ਸਕਦਾ। ਸਾਰੇ ਇੱਥੇ ਆਓ, ਸਭ ਲਈ ਪਲਾਂਟਸ ਆ, ਸਾਰਿਆਂ ਲਈ ਨੇਚਰ ਆ, ਆਉਣਾ ਚਾਹੀਦਾ ਸਭ ਨੂੰ।
ਹੂੰ
ਪਰ ਚਲੋ ਵੇਟ ਕਰਦੇ ਆ, ਕੋਈ ਆਊਗਾ, ਜੁੜੂਗਾ, ਮੋਸਟ welcome.
ਠੀਕ, ਧੰਨਵਾਦ।